ਜੀ ਤੁਹਾਡਾ?
ਨਰਿੰਦਰਪਾਲ ਜੀ।
ਨਰਿੰਦਰਪਾਲ ਜੀ, ਅੱਜ ਮਾਣਯੋਗ ਅਦਾਲਤ ਵੱਲੋਂ ਤੁਹਾਡੇ ਹੱਕ ਦੇ ਵਿੱਚ ਜਿਹੜਾ ਫੈਸਲਾ ਸੁਣਾ ਦਿੱਤਾ ਗਿਆ ਡੇਰਾ ਸੂਸਾਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਪਹਿਲਾਂ ਤਾਂ ਤੁਹਾਡੇ ਮੀਡੀਆ ਵਾਲਿਆਂ ਦਾ, ਸਾਰਿਆਂ ਵੀਰਾਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਔਰ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚਾਈ ਆ। ਤਾਂ ਅਸੀਂ ਪੂਰੇ ਦਾ ਪੂਰਾ ਕਾਨੂੰਨ ਦਾ, ਯਾਨੀ ਕਹਿਣ ਦਾ ਮਤਲਬ ਕਾਨੂੰਨ ਦੀ
ਬੀਤੇ 3 ਦਿਨ ਦੀ ਗੱਲ ਕਰੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਸੀਗਾ, ਕਿਉਂਕਿ ਇੱਕ ਅਹਿਮ ਫੈਸਲਾ ਜਿਹੜਾ ਆਇਆ ਸੁਸਾਂ ਦੀ ਕੇਸ ਸਾਹਮਣੇ ਆਇਆ ਸੀ ਡੇਰਾ, ਤਾਂ ਅੱਜ ਉਹ ਫੈਸਲਾ ਜਨਤਾ ਦੇ ਹੱਕ ਦੇ ਵਿੱਚ ਆ ਗਿਆ। ਹੁਣ ਪੁਲਿਸ ਵੱਲੋਂ ਫਿਲਹਾਲ ਕੀ ਐਕਟੀਵਿਟੀ?
ਦੇਖੋ ਜੀ, ਅਸੀਂ ਪਿਛਲੇ 4-5 ਦਿਨ ਤੋਂ ਲਗਾਤਾਰ ਹੀ ਜਿਹੜਾ ਇਹਦਾ ਇਹਨਾਂ ਤੇ ਆਊਟਰ ਕਾਰਡਨ ਲਾ ਕੇ ਲਗਾਤਾਰ ਸਿਕਿਉਰਿਟੀ ਪਰਪਸ ਲਈ ਅਸੀਂ ਜਿਹੜਾ ਡਿਊਟੀ ਕਰ ਰਹੇ ਹਾਂ। ਸ਼ਿਫਟਾਂ ਵਾਈਜ਼ ਜਿਹੜੀ ਸਾਡੀ ਡਿਊਟੀ ਚੱਲਦੀ, ਜਿਹਦਾ ਇੱਕੋ ਹੀ ਇੱਕ ਮਕਸਦ ਆ ਕਿ ਜਿਹੜੀ ਡੇਰੇ ਦੀ ਜਿਹੜੀ ਸੁਰੱਖਿਆ, ਲੋਕਾਂ ਦੀ ਜਿਹੜੀ ਸੁਰੱਖਿਆ, ਉਹਨੂੰ ਕਿਸੇ ਵੀ ਕਿਸਮ ਦਾ ਜਿਹੜੇ ਉਹਦੇ ਵਿੱਚ ਕੋਈ ਵਿਘਨ ਨਾ ਪਵੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਿਫਟਾਂ ਵਿੱਚ ਲਿਜਾ ਕੇ ਜਿਹੜੀ ਡਿਊਟੀ ਕਰ ਰਹੇ ਹਾਂ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਵੀ ਪੋਜੀਸ਼ਨ ਖਰਾਬ ਨਾ ਹੋਵੇ, ਉਹ ਕਿਸੇ ਵੀ ਕਿਸਮ ਤੇ ਅਸੀਂ ਨਹੀਂ ਹੋਣ ਦੇਣੀ। ਇਸ ਕਰਕੇ ਅਸੀਂ 24 ਆਵਰ ਜਿਹੜਾ ਸ਼ਿਫਟਾਂ ਵਿੱਚ ਅਸੀਂ ਜਿਹੜੀ ਇਹਦੀ ਸੁਰੱਖਿਆ ਕਰ ਰਹੇ ਹਾਂ।
ਐਸਪੀ ਸਾਹਿਬ, ਜੇਕਰ ਗੱਲ ਕਰੀਏ ਤਾਂ ਅੱਜ ਫੈਸਲਾ ਜਨਤਾ ਦੇ ਹੱਕ ਦੇ ਵਿੱਚ ਆ ਗਿਆ ਹੈ। ਤਾਂ ਡੇਰੇ ਦੇ ਅੰਦਰ ਔਰ ਜੇਕਰ ਪਿੰਡ ਦੀ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਫਲੈਗ ਮਾਰਚ ਵੀ ਕੱਢਿਆ ਗਿਆ ਔਰ ਕਿੰਨੀ ਕੁ ਤਾਦਾਦ ਦੇ ਵਿੱਚ ਇਸ ਵੇਲੇ ਇੱਥੇ ਪੁਲਿਸ ਅਫਸਰ ਔਰ ਮੁਲਾਜ਼ਮ ਤੈਨਾਤ ਨੇ?
ਤਕਰੀਬਨ ਮੇਰੇ ਸਮੇਤ ਅਸੀਂ 6-7 ਜੀਓ ਹੈਗੇ ਆ ਔਰ ਜਿਹੜੇ 10-12 ਅਸੀਂ ਐਸਐਚਓ ਲੱਗੇ ਹੋਏ ਆ ਔਰ ਬਾਕੀ ਫੋਰਸ ਜਿਹੜੀ ਆ ਵੱਖ-ਵੱਖ ਦੂਸਰੇ ਜ਼ਿਲ੍ਹਿਆਂ ਤੋਂ ਵੀ ਆਈ ਆ। 500 ਦੇ ਕਰੀਬ ਬੰਦਾ ਜਿਹੜਾ ਅਸੀਂ ਜਿਹੜੀ ਆ ਡੇ ਸ਼ਿਫਟ ਦੇ ਵਿੱਚ ਜਿਹੜੀ ਸੁਰੱਖਿਆ ਰੱਖਿਆ। ਰਾਤ ਨੂੰ ਵੀ ਅਸੀਂ ਐਕਸਟਰਾ 250-300 ਬੰਦਾ ਜਿਹੜਾ ਰੱਖਦੇ ਆ ਔਰ ਜੀਓ ਦੀ ਨਿਗਰਾਨੀ ਵਿੱਚ ਜਿਹੜੀ ਆ ਲਗਾਤਾਰ ਇਹਦੇ ਵਿੱਚ ਅਸੀਂ ਲਾ ਕੇ ਜਿਹੜੀਆਂ ਡਿਊਟੀਆਂ ਕਰ ਰਹੇ ਹਾਂ।